ਸ਼੍ਰੀ ਅਕਾਲ, ਡਾਕਟਰ ਮੋਨਾ ਚੰਦਰ। ਅੱਜ ਅਸੀਂ ਤੇਈ ਮਾਰਚ ਨੂੰ ਅਹ, ਸ਼ਹੀਦ ਭਗਤ ਸਿੰਘ ਦੇ ਅੱਜ ਇੱਕ ਬੜੇ ਵੱਡੇ ਦਿਨ ਤੇ ਇਕੱਠੇ ਹੋਏ ਹਾਂ, ਕਿਉਂਕਿ ਇੱਥੇ ਸਾਡੇ ਪਿੰਡ ਚੁਗਾਵਾਂ ਦੇ ਵਿੱਚ ਇੱਕ ਬਹੁਤ ਵੱਡਾ ਖੂਨ ਦਾਨ ਦਾ ਕੈਂਪ ਲਗਾਇਆ ਜਾ ਰਿਹਾ ਹੈ। ਇਹ ਕੈਂਪ ਜਿਹੜਾ ਹੈ, ਇਹ ਸਰਹੱਦੀ ਲੋਕ ਸੇਵਾ ਸੇਵਾ ਸਮਿਤੀ ਪੰਜਾਬ ਵੱਲੋਂ ਲਗਾਇਆ ਜਾ ਰਿਹਾ ਹੈ, ਜਿਹਦੇ ਲਈ ਕੇਵਲ ਕ੍ਰਿਸ਼ਨ ਜੀ, ਜਨਰਲ ਸੈਕਟਰੀ ਪੰਜਾਬ, ਵਿਸ਼ੇਸ਼ ਤੌਰ ਤੇ ਇੱਥੇ ਆਏ ਹੈ ਤੇ ਜਸਮਿੱਤਰ ਜੀ ਜਿਹੜੇ ਇਹ ਜ਼ਿਲ੍ਹਾ ਦਿਹਾਤੀ ਪ੍ਰਧਾਨ ਹੈ, ਤੇ ਇਹ ਸਾਰੇ ਜਿਹੜਾ ਕੈਂਪ ਦੀ ਦੇਖ ਰੇਖ ਹੈ, ਇਹ ਇਹਨਾਂ ਦੇ ਅੰਡਰ ਹੋ ਰਹੀ ਹੈ। ਤੇ ਇਹਦੇ ਵਿੱਚ ਸਾਡੇ ਕੋਲ ਸੱਠ ਪਲੱਸ ਰਜਿਸਟਰ ਜਿਹੜੇ ਇਹਨਾਂ ਨੇ ਕੀਤੇ ਹੋਏ ਹੈ ਲੋਕ ਜਿਨ੍ਹਾਂ ਨੇ ਦਾਨ ਕਰਨਾ ਹੈ, ਤੇ ਇਸ ਵੇਲੇ ਤੱਕ ਚੌਂਤੀ ਜਿਹੜੇ ਹੈ ਉਹ ਉਹਨਾਂ ਦਾ ਅਸੀਂ ਕਲੈਕਟ ਕਰ ਚੁੱਕੇ ਹਾਂ ਬਲੱਡ ਯੂਨਿਟ। ਤੇ ਸਾਡੀ ਜਿਹੜੀ ਹੈ ਉਹ ਟੀਮ ਸਪੈਸ਼ਲੀ ਸਿਵਲ ਹਸਪਤਾਲ ਤੋਂ ਆਈ ਹੈ under the guidance of B T O doctor Daljit Kaur. ਤੇ ਇਹ ਸਾਰੀ ਜਿਹੜੀ ਹੈ ਇਹਨਾਂ ਨੇ ਟੀਮ ਨੇ ਸਾਨੂੰ ਅਪਰੋਚ ਕੀਤਾ ਸੀ ਕਿ ਅਸੀਂ ਇੱਕ ਬੜਾ ਵੱਡਾ ਦਾਨ ਅ, ਮਹਾਂਦਾਨ ਕੈਂਪ ਲਗਾਉਣਾ ਚਾਹੁੰਦੇ ਹਾਂ। ਖੂਨਦਾਨ ਤੋਂ ਵੱਡਾ ਤੇ ਕੋਈ ਦਾਨ ਹੁੰਦਾ ਹੀ ਨਹੀਂ। ਸੋ ਇਹ ਬਹੁਤ ਵੱਡਾ ਇਹਨਾਂ ਦਾ ਉਪਰਾਲਾ ਸੀ ਤੇ ਇਸ ਕਰਕੇ ਫਿਰ ਅਸੀਂ ਜਿਹੜੀ ਟੀਮ ਹੈ ਉਹ ਆਪਣੀ ਸਰਕਾਰੀ ਹਸਪਤਾਲ ਤੋਂ ਮੰਗਾਈ ਅ, ਤੇ ਉਹਨਾਂ ਦੇ ਸਹਿਯੋਗ ਨਾਲ ਇਹ ਸਾਰਾ ਕੈਂਪ ਲਗਾਇਆ ਜਾ ਰਿਹਾ, ਤਾਂ ਕਿ ਇਹ ਜਿਹੜਾ ਜਿੰਨਾ ਇੱਥੋਂ ਬਲੱਡ ਕਲੈਕਟ ਹੋਏਗਾ, ਇਹ ਸਾਡਾ ਸਾਰਾ ਸਰਕਾਰੀ ਹਸਪਤਾਲ 'ਚ ਜਾਏਗਾ, ਤਾਂ ਕਿ ਉੱਥੋਂ ਮਰੀਜ਼ਾਂ ਨੂੰ, ਜਿਹੜੇ ਵਿਚਾਰੇ ਪੂਅਰ ਮਰੀਜ਼ ਆਉਂਦੇ ਹੈ, ਉਹਨਾਂ ਨੂੰ ਇਹ ਸਾਰਾ ਜਿਹੜਾ ਬਲੱਡ ਹੈ ਇਹ ਅਸੀਂ ਯੂਜ਼ ਕਰ ਸਕੀਏ। ਤੇ ਇਹਦੇ ਵਿੱਚ ਸਾਡੇ ਕੋਈ ਵੀ ਪ੍ਰਾਈਵੇਟ ਜਿਹੜਾ ਹੈ ਉਹ ਕੋਈ ਨਾਲ ਇਨਵੋਲਵਡ ਨਹੀਂ ਹੈ। ਇਹ ਸਰਕਾਰੀ ਟੀਮ ਆਈ ਹੈ, ਉੱਥੋਂ ਐਂਬੂਲੈਂਸ ਆਈ ਹੈ, ਨਾਲ ਪੂਰੀ ਟੀਮ ਹੈ ਡਾਕਟਰਸ ਦੀ, ਪੀਜੀਜ਼ ਦੀ ਤੇ ਉਹਨਾਂ ਦੇ ਜਿਹੜੇ ਅਸਿਸਟੈਂਟ ਹੁੰਦੇ ਲੈਬ ਦੇ। ਤੇ ਉਹ ਸਾਰਾ ਬਲੱਡ ਕਲੈਕਟ ਬੜੇ ਵਧੀਆ ਤਰੀਕੇ ਨਾਲ ਹੋ ਰਿਹਾ ਹੈ, ਉਹਦੇ ਟੈਸਟਿੰਗ ਵਗੈਰਾ ਸਾਰੀ ਚੱਲ ਰਹੀ ਹੈ ਤੇ ਬਲੱਡ ਕਲੈਕਟ ਹੋ ਕੇ ਤੇ ਸਾਰਾ ਫਿਰ ਇਹ ਸਿਵਲ ਹਸਪਤਾਲ ਚਲੇ ਜਾਏਗਾ।
ਜੀ, ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ?
ਇਹ ਬਹੁਤ ਇੰਪੋਰਟੈਂਟ ਇੱਕ ਉਪਰਾਲਾ ਹੈ ਜੀ। ਇਹੋ ਜਿਹੇ ਉਪਰਾਲੇ ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਹੈ। ਇਹ ਇਹੋ ਜਿਹੇ ਟੀਮ ਲੀਡਰ ਜੇ ਜੁੜਨਗੇ ਤੇ ਸਾਡਾ ਯੂਥ ਜਿਹੜਾ ਹੈ, ਉਹ ਜਿਸ ਪਾਸੇ ਜਾ ਰਿਹਾ ਹੈ ਉਹਦੇ ਤੋਂ ਮੁੜ ਕੇ ਵਧੀਆ ਪਾਸੇ ਜਿਹੜਾ ਹੈ ਉਹ ਦੇਖੋ, ਜੇ ਉਪਰਾਲਾ ਕੀਤਾ ਤੇ ਆ ਗਏ ਹੈ। ਸੋ ਇਹੋ ਜਿਹੇ ਉਪਰਾਲਿਆਂ ਦੀ ਬਹੁਤ ਲੋੜ ਹੈ, ਠੀਕ ਹੈ।
ਠੀਕ ਹੈ ਜੀ, thank you.
Youth ਦੇ ਵਿੱਚ ਬਹੁਤ ਪਾਵਰ ਹੈ ਸਾਡੇ ਪੰਜਾਬ ਦੇ, ਬਸ ਉਹਨਾਂ ਨੂੰ ਸਹੀ ਦਿਸ਼ਾ ਦੇਣ ਦੀ ਲੋੜ ਹੈ। ਤੋ ਦਿਸ਼ਾ ਲਈ ਅਸੀਂ ਤੇ ਬਹੁਤ ਸ਼ੁਕਰਗੁਜ਼ਾਰ ਆ ਇਹ ਟੀਮ ਦੇ, ਜਿਨ੍ਹਾਂ ਨੇ ਇਹ ਸਹੀ ਪਾਸੇ ਮੋੜ ਮੋੜਨਾ ਸ਼ੁਰੂ ਕੀਤਾ।
ਚਾਹੁੰਦੇ ਅੱਜ ਦੇ ਪ੍ਰੋਗਰਾਮ ਨੂੰ?
ਹਾਂਜੀ, ਕੇਵਲ ਕ੍ਰਿਸ਼ਨ ਸ਼ਰਮਾ, ਪ੍ਰਦੇਸ਼ ਮਹਾਮੰਤਰੀ, ਸਰਹੱਦੀ ਲੋਕ ਸੇਵਾ ਸਮਿਤੀ ਪੰਜਾਬ। ਇਹ ਸੰਸਥਾ ਜਿਹੜੀ ਹੈ ਆਲ ਇੰਡੀਆ ਲੈਵਲ ਦੇ ਉੱਤੇ ਹੈ। ਇਸ ਦਾ ਨਾਮ ਹੈ ਸੀਮਾ ਜਾਗਰਣ ਮੰਚ।
ਔਰ ਪੰਜਾਬ ਦੇ ਵਿੱਚ ਇਹ ਸਰਹੱਦੀ ਲੋਕ ਸੇਵਾ ਸੰਮਤੀ ਦੇ ਨਾਂ ਦੇ ਉੱਤੇ ਕੰਮ ਕਰ ਰਹੀ ਹੈ। ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇਹ ਸੰਸਥਾ ਨੇ ਔਰ ਸਾਡੇ ਜਸਮਿੱਤਰ ਸਿੰਘ ਜੀ ਪ੍ਰਧਾਨ, ਉਹਨਾਂ ਦੀ ਰਹਿਨੁਮਾਈ ਦੇ ਹੇਠ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਜਿਵੇਂ ਕਿ ਸਾਡੇ ਮੋਨੂ ਚਤਰਥ, ਮੀਨੂ ਚਤਰਥ ਜੀ ਨੇ, ਜਿਹੜੇ ਇਸ ਇਲਾਕੇ ਦੇ ਐਸਐਮਓ ਨੇ, ਉਹਨਾਂ ਨੇ ਵਿਸਥਾਰ ਪੂਰਵਕ ਦੱਸ ਦਿੱਤਾ ਹੈ ਕਿ ਇਹ ਜਿਹੜਾ ਖੂਨ ਹੈ, ਇਹ ਉਹਨਾਂ ਗਰੀਬ ਤੇ ਉਹਨਾਂ ਬੇਸਹਾਰਾ ਲੋਕਾਂ ਨੂੰ ਜਿਨ੍ਹਾਂ ਨੂੰ ਇਸ ਦੀ ਲੋੜ ਹੋਏਗੀ, ਉਹ ਗੌਰਮੈਂਟ ਦੇ ਹਸਪੀਟਲਾਂ ਵਿੱਚ ਦਿੱਤਾ ਜਾਏਗਾ। ਪਰ ਅੱਜ ਇਸ ਪੀੜ੍ਹੀ ਨੂੰ ਇੱਕ ਨਵੀਂ ਦਿਸ਼ਾ ਦੇਣ ਵਾਸਤੇ ਕਿ ਜੋ ਅੱਜ ਪੰਜਾਬ ਦਾ ਹਾਲਾਤ ਨੇ ਨਸ਼ਿਆਂ ਦਾ ਜਾਂ ਦੂਸਰਾ, ਮੈਂ ਇਹ ਬੇਨਤੀ ਕਰਾਂਗਾ ਅੱਜ ਦੇ ਮਹਾਨ ਦਿਨ ਦੇ ਉੱਤੇ ਕਿ ਲੋਕ ਖੇਡਾਂ ਵਿੱਚ ਲੱਗਣ ਔਰ ਖੂਨਦਾਨ ਕੈਂਪਾਂ ਦੇ ਵਿੱਚ ਆਪਣਾ ਪੂਰਨ ਸਹਿਯੋਗ ਦੇਣ ਔਰ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਦੇਣ ਕਿ ਇਹ ਪੀੜ੍ਹੀ ਦੇਸ਼ ਨੂੰ ਬਚਾਉਣ ਦੇ ਵਾਸਤੇ ਦਿਨ ਰਾਤ ਜਿਹੜਾ ਕੰਮ ਕਰੇ। ਔਰ ਇਹਦੀ ਸਰਹੱਦੀ ਲੋਕ ਸੇਵਾ ਸੰਮਤੀ ਵੱਲੋਂ ਅੱਜ ਬਹੁਤ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਔਰ ਐਡਾ ਵੱਡਾ ਕੈਂਪ ਵੇਖ ਕੇ ਮੈਂ ਬਹੁਤ ਖੁਸ਼ ਹੋਇਆ ਵਾਂ ਕਿ ਇਸ ਤਰ੍ਹਾਂ ਦੇ ਕੈਂਪ ਪਿੰਡ ਪਿੰਡ ਵਿੱਚ, ਘਰ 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 ਵਿੱਚ ਸਰਹੱਦੀ ਲੋਕ ਸੇਵਾ ਸੰਮਤੀ ਦਾ ਸੰਦੇਸ਼ ਜਾਣਾ ਚਾਹੀਦਾ ਹੈ।
ਮੇਰਾ ਨਾਮ ਜਸਮਿੱਤਰ ਸਿੰਘ ਹੈ ਜੀ। ਮੈਂ ਸਰਹੱਦੀ ਲੋਕ ਸੇਵਾ ਸੰਮਤੀ ਅੰਮ੍ਰਿਤਸਰ ਗ੍ਰਾਮੀਣ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ। ਔਰ ਅੱਜ ਦਾ ਸਾਡਾ ਖੂਨਦਾਨ ਕੈਂਪ ਦਾ ਜਿਹੜਾ ਮੁੱਖ ਮਕਸਦ ਹੈ, ਸ਼ਹੀਦ ਭਗਤ ਸਿੰਘ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਇਹਦੇ ਨਾਲ ਇੱਕ ਤਾਂ ਸਾਡੀ ਜਿਹੜੀ ਸੋਚ ਹੈ, ਸਾਡੀ ਵਿਚਾਰਧਾਰਾ, ਜਿਹੜੀ ਭਗਤ ਸਿੰਘ ਜੀ ਦੀ ਕੁਰਬਾਨੀ ਦੇ ਨਾਲ, ਜਿਹੜੀ ਉਹ ਕੁਰਬਾਨੀ ਸਾਡੇ ਲਈ ਦੇ ਕੇ ਗਏ ਸੀ, ਅਸੀਂ ਉਹਨੂੰ ਇੱਕ ਬਹਾਨੇ ਦੇ ਨਾਲ ਉਹਨਾਂ ਦੀ ਕੁਰਬਾਨੀ ਨੂੰ ਔਰ ਉਹਨਾਂ ਦਾ ਜਿਹੜਾ ਐਡਾ ਵੱਡਾ ਯੋਗਦਾਨ ਸਾਡੇ ਦੇਸ਼ ਦੀ ਆਜ਼ਾਦੀ ਲਈ ਹੋਇਆ ਸੀ, ਕੀਤਾ ਸੀ, ਉਹਨੂੰ ਯਾਦ ਕਰਨ ਦਾ ਇੱਕ ਸਾਡਾ ਉਪਰਾਲਾ ਹੈ। ਔਰ ਮੈਂ ਦੱਸਣਾ ਚਾਹੁੰਦਾ ਜੀ, ਸਵੇਰ ਤੋਂ ਲੈ ਕੇ ਹੁਣ ਤੱਕ ਬਹੁਤ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਆਪਣਾ ਖੂਨਦਾਨ ਕਰ ਦਿੱਤਾ ਔਰ ਅਜੇ ਪਿੱਛੇ ਵੇਟਿੰਗ ਦੇ ਵਿੱਚ ਕਾਫੀ ਲੰਬੀ ਲਾਈਨ ਹੈ ਨੌਜਵਾਨਾਂ ਦੀ, ਜਿਹੜੇ ਸ਼ਹੀਦ ਭਗਤ ਸਿੰਘ ਜੀ ਦੀ ਸੋਚ ਨੂੰ, ਉਹਨਾਂ ਦੀ ਕੀਤੀ ਕੁਰਬਾਨੀ ਨੂੰ, ਆਪਣੇ ਦੇਸ਼ ਪ੍ਰਤੀ ਪਿਆਰ ਨੂੰ ਯਾਦ ਕਰਦੇ ਹੋਏ ਨੌਜਵਾਨ ਬੜੇ ਜੋਸ਼ੋ ਖਰੋਸ਼ ਦੇ ਨਾਲ, ਬੜੇ ਪਿਆਰ ਔਰ ਉਤਸ਼ਾਹ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਆਪਣਾ ਬਲੱਡ ਜਿਹੜਾ ਦਾਨ ਕਰਨ ਲਈ ਆ ਰਹੇ ਨੇ।
ਜੀ, ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਪਿਛਲੇ ਕਈ ਸਾਲਾਂ ਤੋਂ ਸਾਡੇ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਔਰ ਜਿਹੜੀ ਨਵੀਂ ਪਨੀਰੀ ਤਿਆਰ ਹੋ ਰਹੀ ਹੈ, ਜਿਹੜੀ ਇੱਕ ਪੀੜ੍ਹੀ ਤਾਂ ਖਤਮ ਹੋ ਚੁੱਕੀ ਹੈ ਜੀ, ਔਰ ਦੂਜੀ ਜਿਹੜੀ ਪਨੀਰੀ ਨਵੇਂ ਬੱਚਿਆਂ ਦੀ, ਨਵੇਂ ਬੱਚੇ ਜਿਹੜੇ ਅਜੇ ਕੀ ਕਹਿ ਸਕਦੇ ਹਾਂ ਜੀ, ਅਜੇ ਪਲੱਸ ਟੂ ਦਸਵੀਂ ਕਲਾਸ ਦੇ ਵਿੱਚ ਨੇ, ਔਰ ਉਹਨਾਂ ਤੇ ਵੀ ਬੜੇ ਖਤਰੇ ਦੇ ਜਿਹੜੇ ਨਾ ਬੱਦਲ ਜਿਹੜੇ ਨਾ ਜੀ ਉਹ ਮੰਡਰਾ ਰਹੇ ਨੇ। ਪਰ ਜਿਵੇਂ ਅਸੀਂ ਇੱਦਾਂ ਦੇ ਉਪਰਾਲੇ ਕਰਦੇ ਨੇ, ਜਿੱਦਾਂ ਸਾਡੇ ਇਲਾਕੇ ਦੇ ਮੋਹਤਬਰ, ਸਾਡੇ ਪਿੰਡਾਂ ਦੇ ਮੋਹਤਬਰ ਸਾਥੀ ਮੇਰੇ ਸੱਜੇ ਪਾਸੇ, ਖੱਬੇ ਪਾਸੇ ਖੜ੍ਹੇ ਨੇ, ਔਰ ਸਾਡਾ ਇੱਕ ਰੋਲ ਹੁੰਦਾ ਕਿ ਅਸੀਂ ਇੱਦਾਂ ਦੇ ਪ੍ਰੋਗਰਾਮ ਕਰਵਾ ਕੇ ਇੱਕ ਤਾਂ ਆਪਣੇ ਸ਼ਹੀਦਾਂ ਨੂੰ ਯਾਦ ਕਰੀਏ ਔਰ ਜਿਹੜੇ ਸਾਡੇ ਬੱਚੇ ਭਟਕਦੇ ਪਏ ਨੇ ਜੀ, ਔਰ ਉਹ ਉਹਨਾਂ ਜਿਹੜੀ ਭਟ ਜਿਹੜੀ ਭਟਕਣਾ ਉਹਨਾਂ ਦਾ ਹੈਗਾ ਜੀ, ਉਹ ਸਾਡੇ ਇਹਨਾਂ ਨੌਜਵਾਨਾਂ ਨੂੰ ਵੇਖ ਕੇ ਸਹੀ ਰਸਤੇ 'ਤੇ ਜਾਣ ਔਰ ਨਸ਼ੇ ਵਾਲੇ ਜਿਹੜੇ ਰਸਤੇ 'ਤੇ ਬੱਚੇ ਦੂਜੇ ਪੈ ਚੁੱਕੇ, ਉਹਨਾਂ ਨੂੰ ਉਹਨਾਂ ਨੂੰ ਆਪਣਾ ਆਈਡਲ ਨਾ ਮੰਨਣ, ਵੀ ਉਹ ਆਪਣਾ ਆਈਡਲ ਮੰਨਣ, ਭਗਤ ਸਿੰਘ ਜੀ ਨੂੰ ਮੰਨਣ। ਔਰ ਜਿਹੜੇ ਬੱਚੇ, ਜਿਹੜੇ ਨੌਜਵਾਨ, ਜਿਹੜੇ ਸਾਡੇ ਵੀਰ ਨੇ, ਭਰਾ ਨੇ, ਖੂਨਦਾਨ ਕਰਨ ਆਏ ਨੇ, ਇਹਨਾਂ ਦੇ ਪੂਰਨੇ 'ਤੇ ਚੱਲਣ ਕਿ ਜੇ ਇਹ ਲੋਕ ਤੰਦਰੁਸਤ ਨੇ, ਤੰਦਰੁਸਤੀ ਤੋਂ ਬਾਅਦ ਸਮਾਜ ਲਈ ਆਪਣਾ ਕੰਮ ਕਰਦੇ ਪਏ ਨੇ ਔਰ ਇੱਕ ਮਿਸਾਲ ਨੇ। ਅਸੀਂ।